ਅਸੀਂ ਗਏ ਸੀ ਇੱਥੇ ਢਾਬ ਤੇ ਖਾਣ ਵਾਸਤੇ। ਇਹਨਾਂ ਨੇ ਮੈਨੂੰ ਕਿਹਾ Momos ਖਾਣੇ ਸੀ, ਉੱਥੇ ਗਏ। ਉੱਥੇ ਨਾ ਸੱਤ ਅੱਠ ਮੁੰਡੇ ਸੀ ਤੇ ਉਹ ਗਲਤ ਤੇ ਗਲਤ ਕਮੈਂਟ ਕਰੀ ਜਾਂਦੇ ਸੀ, ਮੇਰੇ ਨੂੰ ਛੇੜਨ ਦੇ ਸੀ ਗਲਤ ਕਮੈਂਟ ਕਰ ਕਰਕੇ, ਬੋਲ ਬੋਲ ਕੇ। ਇਹਨਾਂ ਨੇ ਉਹਨਾਂ ਨੂੰ ਉੱਤੋਂ ਤੇ ਕੁਛ ਨਹੀਂ ਕਿਹਾ ਇਹਨਾਂ ਨੇ, ਪਰ ਉਹਨਾਂ ਦੀ ਵੀਡੀਓ ਬਣਾ ਲਈ ਕਿ ਮੈਂ ਵਾਪਸ ਆ ਕੇ ਉਹਨਾਂ ਨੂੰ ਫੇਰ ਉਹਨਾਂ ਨਾਲ ਗੱਲ ਕਰਨੀ। ਇਹਨਾਂ ਨੇ ਫਿਰ ਆਪਣੇ ਦੋਸਤਾਂ ਨੂੰ ਬੁਲਾਇਆ, ਇਹ ਗਏ ਤੇ ਉਹਨਾਂ ਨੇ ਇਹਨਾਂ ਦਾ ਸਿਰ ਪਾੜ ਦਿੱਤਾ ਵਾ ਹੁਣ।
ਕਿੰਨੇ ਜਾਣੇ ਸੀ ਉਹ?
ਸੱਤ ਅੱਠ ਜਾਣੇ ਹੈਗੇ ਸੀ।
ਕਿਹੜੀ ਚੀਜ਼ ਨਾਲ ਵਾਰ ਕੀਤਾ?
ਹਾਂਜੀ।
ਕਿਹੜੀ ਚੀਜ਼ ਨਾਲ ਵਾਰ ਕੀਤਾ?
ਤੁਸੀਂ ਹੈਗੇ ਸੀ ਨਾਲ ਜਦੋਂ ਗੱਲਬਾਤ ਹੋਈ?
ਲੋਹੇ ਦੀ ਚੀਜ਼ ਮਾਰੀ ਕੋਈ ਸਿਰ 'ਚ, ਸਾਰਾ ਸਿਰ ਪਾੜ ਦਿੱਤਾ ਉਹਨਾਂ ਦਾ।
ਕਿੰਨੇ ਕੁ ਮੁੰਡੇ ਸੀਗੇ?
ਸੱਤ ਅੱਠ ਮੁੰਡੇ ਹੈਗੇ ਸੀ।
ਕੋਈ ਪਛਾਣ ਚ ਹੈਗੇ ਲਾਗੇ ਬੰਨੇ?
ਸਾਡੇ ਕੋਲ ਸਾਰਿਆਂ ਦੀ ਹੈਗੀ ਆ ਫੋਟੋਆਂ।
ਅੱਛਾ।
ਹਾਂ, ਵੀਡੀਓ ਹੈਗੀ ਆ, ਅਸੀਂ ਵੀਡੀਓ।
ਹੁਣ ਕਿੱਥੇ ਕਿੱਥੇ ਸੱਟ ਲੱਗੀ ਤੁਹਾਡੇ ਘਰ?
ਉਹਨਾਂ ਦੇ ਸਿਰ 'ਚ ਸੱਟ ਲੱਗੀ, ਇੱਥੇ ਵੀ ਕੱਟ ਲੱਗਾ ਆ।
ਅੱਛਾ ਜੀ।
ਆਹ ਵੇਖੋ, ਆਹ ਸਾਰੇ ਮੁੰਡੇ ਹੈਗੇ ਟੋਲੀ ਦੀ ਟੋਲੀ।
ਅੱਛਾ, ਹੁਣ ਪੁਲਿਸ ਕੋ ਆਏ ਹੋ, ਕੀ ਮੰਗ
ਹਾਂਜੀ, ਅਸੀਂ ਹੁਣ ਇਨਸਾਫ ਕਰਾਂਗੇ। ਜਿੱਦਾਂ ਮੇਰੇ ਘਰ ਵਾਲਿਆਂ ਨੂੰ ਤੇ ਪਰਚਾ ਹੋਏਗਾ ਹੁਣ, ਤੇ ਪਰਚਾ ਮੈਂ ਕਰਾ ਕੇ ਰਹਿਣਾ ਵਾ ਜਿਨ੍ਹਾਂ ਨੇ ਏਦਾਂ ਕੀਤਾ ਵਾ ਮੇਰੇ ਹਸਬੰਡ ਦੇ ਨਾਲ। ਕਿ ਇਹ ਆਪਣੇ ਆਪ ਨੂੰ ਸਮਝਦੇ ਪਤਾ ਨਹੀਂ ਕੀ, ਟੋਲੀਆਂ ਬਣਾ ਕੇ ਤੇ ਕਿਸੇ ਦੀ ਵਾਈਫ ਦੇ ਉੱਤੇ ਕਮੈਂਟ ਕਰਦੇ ਆ।
ਝਗੜਾ ਹੋਇਆ ਕਿੱਥੇ, ਕਿਹੜੀ ਜਗ੍ਹਾ ਤੇ?
ਆ ਢਾਬ ਤੇ ਹੋਇਆ, ਢਾਬ ਤੇ ਹੋਇਆ ਵਾ।
ਤੁਸੀਂ ਆਪਣੇ ਹਸਬੰਡ ਨਾਲ ਗਏ ਸੀ?
ਹਾਂਜੀ।
ਹਾਂਜੀ।
ਕੀ ਨਾਂ ਜੀ?
ਮੇਰਾ ਨਾਮ ਚੰਚਲ।
ਤੇ ਕੀ ਗੱਲ ਹੋਈ ਹੈ ਮਾਤਾ ਜੀ?
ਇਹ ਦੋਨੇ ਜਣੇ ਗਏ ਨੇ ਉੱਥੇ Momos ਖਾਣ ਤੇ ਉੱਥੇ ਇਹਦੇ ਤੇ ਕਮੈਂਟ ਮਾਰੀ ਜਾਣ ਡਏ ਰਹੇ ਉਹ ਮੁੰਡੇ, ਤੇ ਉਹਨੇ ਕਹਿ ਦਿੱਤਾ, ਉਹ ਆ ਗਿਆ, ਇਹਨੂੰ ਛੱਡ ਕੇ ਫੇਰ ਗਿਆ ਵਾ। ਕਹਿੰਦਾ ਵੀ ਤੁਸੀਂ ਕਿ ਜਨਾਨੀ ਨਾਲ ਕਰਦੇ ਸੋ, ਤੁਹਾਡਾ ਕਰਨਾ ਚੰਗਾ ਨਹੀਂ ਹੈਗਾ ਇਹ। ਇਸ ਤਰ੍ਹਾਂ ਸਾਰੇ ਜਨਾਨੀਆਂ ਲੈ ਕੇ ਆਉਂਦੇ, ਤੁਸੀਂ ਇੰਨੀ ਮਾਹੌਲ ਕਰਦੇ, ਬੜੀ ਬੁਰੀ ਗੱਲ। ਇੰਨੀ ਗੱਲ ਕਹੀ ਤੇ ਉਹਨਾਂ ਨੇ ਇਹਦੇ ਦਾਤਰ ਮਾਰ ਦਿੱਤਾ ਸੀ। ਦਾਤਰ ਲੈ ਕੇ ਤੇ ਤੁਰੇ ਫਿਰਦੇ ਸੀ ਤੇ ਦਾਤਰ ਉਹਨਾਂ ਨੇ ਮਾਰ ਦਿੱਤਾ, ਇਹ ਡਿੱਗ ਪਿਆ ਉੱਥੇ। ਫਿਰ ਇਹ ਸਾਰੇ ਮੁੰਡੇ ਜਿਹੜੇ ਨਾਲ ਇਹ ਲੈ ਆਏ ਉਹਨੂੰ, ਤੇ ਹੋਰ ਜਿਹੜੇ ਜਿਸ ਤਰ੍ਹਾਂ ਆਮ ਫੜ ਲੈਂਦੇ ਆ ਨਾ।
ਕੋਈ ਪੁਲਿਸ ਪ੍ਰਸ਼ਾਸਨ ਤੋਂ ਆਈ ਕੀ?
ਹੁਣ ਅਸੀਂ ਕਹਿੰਦੇ ਵੀ ਉਹਨਾਂ ਤੇ ਪਰਚਾ ਹੋਣਾ ਚਾਹੀਦਾ, ਉਹਨਾਂ ਤੇ ਪੂਰੀ ਕਾਰਵਾਈ ਹੋਈ ਜਾਏ। ਜਿਸ ਤਰ੍ਹਾਂ ਕਾਰਵਾਈ ਹੁੰਦੀ ਹੁੰਦੀ ਆ, ਉਸ ਤਰ੍ਹਾਂ ਹੋਵੇ ਕਾਰਵਾਈ ਤੇ ਉਹਨਾਂ ਤੇ ਪਰਚਾ ਹੋਣਾ ਚਾਹੀਦਾ। ਮੈਂ ਉਹਦੀ ਦਾਦੀ ਹਾਂ। ਹਾਂ, ਮੈਂ ਇਹ ਚਾਹੁੰਦੀ ਵੀ ਉਹਨਾਂ ਤੇ ਉਹ ਪੂਰਾ ਕਾਰਵਾਈ ਹੋਣੀ
ਕਰਵਾ ਕੇ ਰਹਿਣਾ ਪਰਚਾ ਜਿਨ੍ਹਾਂ ਨੇ ਇਹ ਕੀਤਾ ਵਾ।
ਚਾਹੀਦੀ। ਮੇਰਾ ਇਕੱਲਾ ਹੀ ਪੁੱਤਰ ਆ, ਇੱਕੋ ਹੀ।
ਕਹਿੰਦੇ ਪਾਪਾ ਵੀ ਨਹੀਂ ਆ।
ਤੇ ਉਹਦਾ ਪਿਓ ਵੀ ਹੁਣੇ ਹੀ ਮਰਿਆ, ਥੋੜੀ ਦੇਰ ਹੋ ਗਈ। ਉਹਦਾ ਪਿਓ ਪ੍ਰਧਾਨ ਸੀ। ਜੇ ਉਹਦਾ ਪਿਓ ਜਿੰਦਾ ਹੁੰਦਾ, ਵਰਿੰਦਰ ਭੱਟੀ ਖਰਿਆ, ਸਭ ਪਤਾ ਲੋਕਾਂ ਨੂੰ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੈਗੇ?
ਆ ਇੱਥੇ ਖਾਈ ਦੇ ਹੀ ਰਹਿਣ ਵਾਲੇ ਆ, ਚਰਚ ਵਾਲੀ ਗਲੀ ਚਰਚ ਵਾਲੀ ਗਲੀ ਤੇ ਰਹਿਣ ਵਾਲੇ ਆ।
ਚਰਚ ਵਾਲੀ ਗਲੀ 'ਚ।
ਤੇ ਦੇਖੋ, ਮੈਂ ਤੇ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਾਂਗੀ ਕਿ ਇਹਨਾਂ ਤੇ ਪੂਰੀ ਕਾਰਵਾਈ ਕੀਤੀ ਜਾਏ, ਇਹਨਾਂ ਤੇ ਪਰਚਾ ਹੋਣਾ ਚਾਹੀਦਾ।
ਕਿ ਗਾਂਹ ਤੋਂ ਕਿਸੇ ਨੂੰ ਛੇੜਨ ਨਾ ਤੇ ਕਮੈਂਟ
ਛੇੜਨ ਨਾ ਤੇ ਕਿਸੇ ਤੇ ਕਮੈਂਟ ਨਾ ਕਰਨ ਤੇ ਕਿਸੇ ਨਾਲ ਇੰਜ ਜੋ ਲੋਕਾਂ ਦੀਆਂ ਜਨਾਨੀਆਂ ਲੋਕੀ ਬਾਹਰ ਨਾ ਲੈ ਕੇ ਜਾਣ, ਅੰਦਰਾਂ ਚ ਲੈ ਕੇ ਬਹਿਣ ਹੈਂ। ਇਹ ਤੇ ਗਲਤ ਚੀਜ਼ ਵਾ ਨਾ ਇਹ। ਜੇ ਕੋਈ ਬਾਹਰ ਜਾਏ ਤੇ ਇਹ ਇੰਜ ਕਰਨ, ਇਹ ਤੇ ਬਦਮਾਸ਼ੀ ਦਿਖਾਉਂਦੇ ਨੇ ਆਪਣੇ ਆਪ ਦੀ ਇਹ।
ਮੁੰਡੇ ਪਛਾਣ ਚ ਹੈਗੇ, ਮਹੱਲੇ ਦੇ ਆ ਕਿ ਬਾਹਰ ਦੇ ਆ?
ਬਾਹਰ ਦੇ ਹੀ ਹੈਗੇ ਆ।
ਉਂਝ ਪਤਾ ਵਾ ਨਾ ਮੁੰਡਿਆਂ ਦਾ।
ਠੀਕ ਹੈ।
ਆਹੋ, ਮੁੰਡਿਆਂ ਦਾ ਕਰੀਦਾ। ਦੇਖੋ, ਇਹ ਥੋੜੀ ਵੀ ਕੋਈ ਜਨਾਨੀ ਲੈ ਕੇ ਚੱਲ ਜੇ ਤੇ ਉਹਦੇ ਨਾਲ ਇਸ ਤਰ੍ਹਾਂ ਛੇੜਖਾਨੀ ਨਾ ਕਰੇ।
ਕਮੈਂਟ ਕਰੋ।
ਹਾਂ ਹਾਂ।
ਕੀ ਨਾਂ ਜੀ?
ਮੇਰਾ ਨਾਮ ਚੰਚਲ।
ਤੇ ਕੀ ਗੱਲ ਹੋਈ ਹੈ ਮਾਤਾ ਜੀ?
ਇਹ ਦੋਨੇ ਜਣੇ ਗਏ ਨੇ ਉੱਥੇ Momos ਖਾਣ ਤੇ ਉੱਥੇ ਇਹਦੇ ਤੇ ਕਮੈਂਟ ਮਾਰੀ ਜਾਣ ਡਏ ਸੀ ਉਹ ਮੁੰਡੇ, ਤੇ ਉਹਨੇ ਕਹਿ ਦਿੱਤਾ, ਉਹ ਆ ਗਿਆ, ਇਹਨੂੰ ਛੱਡ ਕੇ ਫੇਰ ਗਿਆ ਵਾ। ਕਹਿੰਦਾ ਵੀ ਤੁਸੀਂ ਕਿ ਇੰਝ ਜਨਾਨੀ ਨਾ ਕਰਦੇ ਸੋ, ਤੁਹਾਡਾ ਕਰਨਾ ਚੰਗਾ ਨਹੀਂ ਹੈਗਾ ਇਹ। ਇਸ ਤਰ੍ਹਾਂ ਸਾਰੇ ਜਨਾਨੀਆਂ ਲੈ ਕੇ ਆਉਂਦੇ, ਤੁਸੀਂ ਇੰਜ ਮਾਹੌਲ ਕਰਦੇ, ਬੜੀ ਬੁਰੀ ਗੱਲ। ਇੰਨੀ ਗੱਲ ਕਹੀ ਤੇ ਉਹਨਾਂ ਨੇ ਇਹਦੇ ਦਾਤਰ ਮਾਰ ਦਿੱਤਾ ਸਿਰ 'ਤੇ।
ਦਾਤਰ ਮਾਰ
ਦਾਤਰ ਲੈ ਕੇ ਤੇ ਤੁਰੇ ਫਿਰਦੇ ਸੀ ਤੇ ਦਾਤਰ ਉਹਨਾਂ ਨੇ ਮਾਰ ਦਿੱਤਾ। ਇਹ ਡਿੱਗ ਪਿਆ ਉੱਥੇ। ਫਿਰ ਇਹ ਸਾਰੇ ਮੁੰਡੇ ਜਿਹੜੇ ਨਾਲ ਇਹ ਲੈ ਆਏ ਉਹਨੂੰ, ਤੇ ਹੋਰ ਜਿਹੜੇ ਸਰਾਮ ਫੜ ਲੈਂਦੇ ਆ ਨਾ।
ਤੁਸੀਂ ਪੁਲਿਸ ਪ੍ਰਸ਼ਾਸਨ ਕੋ ਆਏ, ਕੀ
ਹੁਣ ਅਸੀਂ ਕਹਿੰਦੇ ਵੀ ਉਹਨਾਂ ਤੇ ਪਰਚਾ ਹੋਣਾ ਚਾਹੀਦਾ, ਉਹਨਾਂ ਤੇ ਪੂਰੀ ਕਾਰਵਾਈ ਹੋਈ ਜਾਏ। ਜਿਸ ਤਰ੍ਹਾਂ ਕਾਰਵਾਈ ਹੁੰਦੀ ਹੁੰਦੀ ਆ, ਉਸ ਤਰ੍ਹਾਂ ਹੋਵੇ ਕਾਰਵਾਈ ਤੇ ਉਹਨਾਂ ਤੇ ਪਰਚਾ ਹੋਣਾ ਚਾਹੀਦਾ। ਮੈਂ ਉਹਦੀ ਦਾਦੀ ਹਾਂ। ਹਾਂ, ਮੈਂ ਇਹ ਚਾਹੁੰਦੀ ਵੀ ਉਹਨਾਂ ਤੇ ਉਹ ਪੂਰਾ ਕਾਰਵਾਈ ਹੋਣੀ ਚਾਹੀਦੀ।
ਤੇ ਅਸੀਂ ਕਰਵਾ ਕੇ ਰਹਿਣਾ ਪਰਚਾ ਜਿਨ੍ਹਾਂ ਨੇ ਇਹ ਕੀਤਾ ਵਾ।
ਮਾਤਾ ਜੀ, ਤੁਹਾਡਾ ਕੱਲਾ ਕੱਲਾ ਮੁੰਡਾ ਵਾ?
ਮੇਰਾ ਇਕੱਲਾ ਹੀ ਪੋਤਰਾ, ਇੱਕੋ ਹੀ।
ਜੀ।
ਤੇ ਉਹਦਾ ਪਿਓ ਵੀ ਹੁਣੀ ਮਰਿਆ, ਥੋੜੀ ਦੇਰ ਹੋ ਗਈ। ਉਹਦਾ ਪਿਓ ਪ੍ਰਧਾਨ ਸੀ। ਜੇ ਉਹਦਾ ਪਿਓ ਜਿੰਦਾ ਹੁੰਦਾ, ਵਰਿੰਦਰ ਭੱਟੀ ਖਰਿਆ, ਸਭ ਪਤਾ ਲੋਕਾਂ ਨੂੰ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੈਗੇ ਹੋ?
ਆ ਇੱਥੇ ਖਾਈਦੇ ਰਹਿਣ ਵਾਲੇ ਆ।
ਠੀਕ ਹੈ ਜੀ, ਠੀਕ।
ਚਲੀ ਗਲੀ ਚ।
ਚਰਚ ਵਾਲੀ ਗਲੀ 'ਚ ਰਹਿਣ ਵਾਲੇ ਆ। ਤੇ ਦੇਖੋ, ਮੈਂ ਤੇ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਾਂਗੀ ਵੀ ਇਹਨਾਂ ਤੇ ਪੂਰੀ ਕਾਰਵਾਈ ਕੀਤੀ ਜਾਏ, ਇਹਨਾਂ ਤੇ ਪਰਚਾ ਹੋਣਾ ਚਾਹੀਦਾ।
ਕਿ ਗਾਂਹ ਤੋਂ ਕਿਸੇ ਨੂੰ ਛੇੜਨ ਨਾ ਤੇ ਕਿਸੇ ਤੇ ਕਮੈਂਟ ਨਾ ਕਰਨ, ਜੇ ਕਿਸੇ ਦੀਆਂ ਵਾਈਫਸ ਨਾਲ ਆਉਂਦੀਆਂ ਵਾ।
ਹਾਂ, ਛੇੜਨ ਤੇ ਕਿਸੇ ਤੇ ਕਮੈਂਟ ਨਾ ਕਰਨ ਤੇ ਕਿਸੇ ਨਾਲ ਇੰਜ ਵਾਈਫਰ ਜੋ ਲੋਕਾਂ ਦੀਆਂ ਜਨਾਨੀਆਂ ਲੋਕੀ ਬਾਹਰ ਨਾ ਲੈ ਕੇ ਜਾਣ, ਅੰਦਰਾਂ 'ਚ ਲੈ ਕੇ ਬਹਿਣ ਹੈਂ। ਇਹ ਤੇ ਗਲਤ ਚੀਜ਼ ਵਾ ਨਾ ਇਹ। ਜੇ ਕੋਈ ਬਾਹਰ ਜਾਏ ਤੇ ਇਹ ਇੰਜ ਕਰਨ, ਇਹ ਤੇ ਬਦਮਾਸ਼ੀ ਦਿਖਾਉਂਦੇ ਨੇ ਆਪਣੇ ਆਪ ਦੀ।
ਮੁੰਡੇ ਪਛਾਣ ਚ ਹੈਗੇ, ਮਹੱਲੇ ਦੇ ਆ ਕਿ ਬਾਹਰ ਦੇ ਆ?
ਬਾਹਰ ਦੇ ਹੀ ਹੈਗੇ ਆ।
ਉਂਝ ਪਤਾ ਵਾ ਨਾ ਮੁੰਡਿਆਂ ਦਾ?
ਠੀਕ ਹੈ।
ਆਹੋ, ਮੁੰਡਿਆਂ ਦਾ ਪਤਾ ਵਾ, ਉਹ ਤੁਹਾਨੂੰ ਦੱਸ ਦੇਣ।
ਇਹਨਾਂ ਨੂੰ ਪਤਾ ਲੱਗੇਗਾ ਹੁਣ ਕਿੱਦਾਂ ਕਿਸੇ ਕੁੜੀ ਨਾਲ ਏਦਾਂ ਕਰੀਦਾ ਨਾ, ਸਾਰਾ ਪਤਾ ਲੱਗੇਗਾ ਹੁਣ।
ਕਰੀਦਾ। ਦੇਖੋ, ਇਹ ਥੋੜੀ ਵੀ ਕੋਈ ਜਨਾਨੀ ਲੈ ਕੇ ਚੱਲ ਜੇ ਤੇ ਉਹਦੇ ਨਾਲ ਇਸ ਤਰ੍ਹਾਂ ਛੇੜਖਾਨੀ ਨਾ ਕਰੀਏ।
ਉਹਨਾਂ ਛੇੜਛਾੜ ਕਰੋ, ਉਹਨੂੰ ਗਲਤ ਕਮੈਂਟ ਕਰੋ।
ਹਾਂ।
ਜੀ ਸਰ, ਕੀ ਮਾਮਲਾ ਜਿਹੜਾ ਝਗੜੇ ਦਾ?
ਇੱਕ ਬਾਦਲ ਭੱਟੀ ਪੁੱਤਰ ਵਰਿੰਦਰ ਕੁਮਾਰ, ਵਾਸੀ ਹਾਊਸ ਨੰਬਰ 6681, ਗਲੀ ਚਰਚ ਵਾਲੀ, ਆਊਟਸਾਈਡ ਧੌਲੀ ਗੇਟ ਅੰਮ੍ਰਿਤਸਰ। ਇਹਨੇ ਵੀ ਅਸੀਂ ਬਾਜ਼ਾਰ ਜਾਣਾ ਆਪਣੀ ਮਿਸਿਜ਼ ਨਾਲ ਤੇ ਸਾਨੂੰ ਕੋਈ ਮੁੰਡੇ ਨੇ ਕੋਈ ਗਲਤ ਕਮੈਂਟ ਕੀਤਾ ਜਾਂ ਕੋਈ ਇਸ਼ਾਰਾ ਕੀਤਾ ਤੇ ਉਹ ਤੋਂ ਸਾਡਾ ਕੋਈ ਝਗੜਾ ਹੋਇਆ ਵਾ। ਉੱਤੋਂ ਸਾਡਾ ਕੋਈ ਉਹਨਾਂ ਮਾੜੇ ਮੋਟਾ ਬਹਿਸ ਬਸਾਈ ਹੋਈ ਆ ਤੇ ਸੱਟ ਲਾਇਆ ਉਹਦੇ ਨਾਲ ਸੱਟ ਲਾਤੀ ਆ। ਤੇ ਬਾਕੀ ਇਹ ਹੈ ਕੋਈ ਇਹਨਾਂ ਕੋਈ ਨਾਂ ਨਹੀਂ ਕਿਸੇ ਦਾ ਲਿਖਾਇਆ ਕਿ ਕਿੰਨੇ ਲਈ ਨਾਮ ਨੂੰ ਆ ਵੀ
ਤੁਹਾਡੇ ਵੱਲੋਂ ਕਾਰਵਾਈ
ਅਗਲੇ ਅਗਲੇ ਕਰਦੇ ਆ, ਇਹਨਾਂ ਦਾ ਵੈਰੀਫਾਈ ਕਰਦੇ ਆ, ਜੋ ਵੀ ਅਗਲੀ ਬਣਦੀ ਕਾਰਵਾਈ, ਜੋ ਵੀ ਕੈਮਰੇ ਚੈੱਕ ਕਰ ਲਾਂਗੇ ਕੌਣ ਆ ਕੌਣ ਨਹੀਂ, ਜਾਂ ਇਹਨਾਂ ਦਾ ਨਾਂ ਕੋਈ ਲਿਖਾਉਣ, ਸਾਨੂੰ ਦੱਸਣ ਕਿ ਕੌਣ ਬੰਦੇ ਕੌਣ ਨਹੀਂ।
ਲੋਕਟ ਕਰ ਦਿੱਤਾ ਗਿਆ।
ਡਾਊਟ ਕਰ ਦੇ ਦਿੱਤਾ, ਉਹ ਆਪਣਾ ਇਲਾਜ ਕਰਾਉਣ ਤੇ ਜੋ ਵੀ ਬਣਦੀ ਡਾਕਟਰ ਦੇ ਹਿਸਾਬ ਨਾਲ ਉਹ ਵੀ ਕਾਰਵਾਈ ਕਰਦਾ ਹੈ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।